ਉਹ ਪਿਆਰ ਹੀ ਹੈ ਜਿਹੜੀ ਤੰਦ ਹੈ ਤੁਹਾਨੂੰ ਬੰਨ੍ਹ ਕੇ ਰੱਖਿਆ ਹੋਇਆ ਉਹਨੇ। So it is the thing ਕਿ ਉਹਨੂੰ ਰੈਪੀਟੀਟਿਵ ਬਿਹੇਵੀਅਰ ਨਾਲ ਤੁਸੀਂ ਬਹੁਤ ਕੁਝ ਸਿਖਾ ਸਕਦੇ ਹੋ। ਹੁਣ ਇਹ ਮੇਰੀਆਂ ਤੁਸੀਂ ਜਿਹੜੀਆਂ ਵੀਲ ਚੇਅਰਸ ਤੇ ਬੱਚੀਆਂ ਬੈਠੀਆਂ, ਇਹ ਜਿਸ ਟਾਈਮ ਆਈਆਂ ਸੀ ਸਟਿਫਡ ਬਾਡੀ, ਬੈੱਡ ਤੇ ਬਿਲਕੁਲ ਸਿੱਧੀਆਂ ਲੇਟੀਆਂ ਹੋਈਆਂ ਸੀ, ਇਹਨਾਂ ਨੂੰ ਬੈਠ ਵੀ ਨਹੀਂ ਸੀ ਸਕਦੀਆਂ। ਆ ਫਿਜ਼ੀਓ ਦੇ ਨਾਲ ਇੰਪਰੂਵ ਹੋਈਆਂ। ਇਹਨਾਂ ਦੀ ਵਰਬਲ ਟਾਕ 'ਚ ਕੁਝ ਨਹੀਂ ਸੀਗਾ। ਅੱਜ ਇਹ ਤੁਹਾਨੂੰ ਆਵਾਜ਼ ਵੀ ਮਾਰਦੀਆਂ, ਗੱਲ ਵੀ ਥੋੜੀ ਥੋੜੀ ਜੀ ਕਰਦੀਆਂ, ਮਤਲਬ they are improving with. ਇੱਕੋ ਦਾਤੇ ਦੀ ਔਲਾਦ ਆ, ਜੇਤੇ ਜੀ ਤੇਤੇ ਸਭ ਤਰੇ। ਜੇ ਸਾਰਿਆਂ 'ਚ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਤਾਂ ਫਿਰ ਇਹ ਤਾਂ ਸਾਡਾ ਆਪਣਾ ਪਰਿਵਾਰ ਹੈ ਨਾ। ਜਦੋਂ ਅਸੀਂ ਆਪਣੇ ਪਰਿਵਾਰ ਵਾਲੇ ਇਮੋਸ਼ਨਸ ਇਹਨਾਂ ਦੇ ਨਾਲ ਸਾਂਝੇ ਕਰਾਂਗੇ ਤੇ ਆਬਵੀਅਸਲੀ ਉਹ ਵੀ ਕਰਨਗੇ। ਅਬਾਊਟ 100 ਦੇ ਕਰੀਬ ਸਾਡੇ ਕੋਲ ਬੱਚੇ ਹੈਗੇ ਆ ਤੇ 350 ਤੋਂ ਉੱਪਰ ਅਡਲਟ ਹੈਗੇ ਆ ਅਲੱਗ-ਅਲੱਗ ਕੈਟਾਗਰੀਜ਼ ਦੇ। ਸਾਡੇ ਕੋਲ 400 ਦੇ ਕਰੀਬ ਸਾਡੇ ਕੋਲ ਇਨਹੈਬਿਟੈਂਟਸ ਰਹਿ ਰਹੇ ਆ। ਸਾਡੀਆਂ ਤਿੰਨ, ਮਤਲਬ ਇਸ ਦੇ ਸਾਹਮਣੇ ਤਿੰਨ ਸ਼ੈਲਟਰ ਹੋਮ ਹੈਗੇ ਆ। ਇੱਕ ਸਾਡੇ ਕੋਲ ਫਤਿਹਗੜ੍ਹ ਸਾਹਿਬ ਰੋਡ ਤੇ ਹੈਗਾ ਝੰਜੇੜੀ ਵਿਖੇ, ਇੱਕ ਰਾਏਕੋਟ ਦੇ ਕੋਲ ਹੈ ਫੇਰੂ ਰਾਈ, ਤੇ ਇੱਕ ਸਾਡਾ ਚੈਰੀਟੇਬਲ ਹਸਪੀਟਲ ਵੀ ਚੱਲ ਰਿਹਾ, ਜਿਹੜਾ ਕਿ ਇਹਨਾਂ ਦੇ ਟਰੀਟਮੈਂਟ ਲਈ ਸਾਨੂੰ ਕੋਵਿਡ 'ਚ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਾਨੂੰ ਐਮਰਜੈਂਸੀ ਹਾਲਾਤਾਂ ਵਿੱਚ ਸਾਨੂੰ ਉਹ ਹਸਪੀਟਲ ਦਾ ਆਗਾਜ਼ ਕਰਨਾ ਪਿਆ। ਕੇਅਰ ਦਿੰਦੇ ਆ ਸਾਰਾ ਕੁਝ, ਲੇਕਿਨ ਅੱਜ ਇਨਸਾਨ ਨੇ ਇੰਨਾ ਕੁ ਉਹ ਕਰ ਦਿੱਤਾ ਕਿ ਆਪਣੇ ਆਪਣਿਆਂ ਨੂੰ ਹੀ ਬਾਹਰ ਕੱਢੀ ਜਾਂਦਾ, ਜਾਂ ਪੈਸੇ ਪਿੱਛੇ ਆਪਣੇ ਆਪਣੇ ਹੈਗੇ ਆ, ਉੱਦਾਂ ਨਹੀਂ।
ਸਤਿ ਸ਼੍ਰੀ ਅਕਾਲ ਜੀ, ਪ੍ਰਭ ਆਸਰਾ ਸੰਸਥਾਨ ਦੇ ਵਿੱਚ ਔਰ ਜਿਹੜਾ ਬੇਸਹਾਰਾਂ ਦਾ, ਜਿਹੜਾ ਬੇਸਹਾਰੇ ਜਿਹੜੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਤਾਂ ਉਹਨਾਂ ਲੋਕਾਂ ਦਾ ਜਿਹੜਾ ਸਹਾਰਾ ਇਹ ਸੰਸਥਾਨ ਬਣਿਆ। ਔਰ ਬਹੁਤ ਸਾਰੇ ਬੱਚੇ ਨੇ ਮੇਰੇ ਨਾਲ ਇਸ ਫਰੇਮ ਦੇ ਵਿੱਚ। ਮੈਡਮ ਰਜਿੰਦਰ ਕੌਰ ਵੀ ਨੇ, ਮੁਖੀ ਨੇ ਇਸ ਸੰਸਥਾਨ ਦੇ। ਔਰ ਸਾਰੇ ਬੱਚੇ ਤੁਹਾਨੂੰ ਮੰਮੀ ਕਹਿ ਰਹੇ ਨੇ ਜੀ ਇੱਥੇ, ਜਿਹੜੇ ਕਹਿੰਦੇ ਆ ਕਿ ਕਿੱਥੋਂ ਮਿਲੇ ਹੋਣਗੇ, ਹਰ ਬੱਚੇ ਦੀ ਵੱਖਰੀ ਕਹਾਣੀ ਹੋਣੀ ਹੈ ਜੀ।
ਬਿਲਕੁਲ, ਹਰ ਇੱਕ ਦੀ ਅਲੱਗ-ਅਲੱਗ ਕਹਾਣੀ ਹੈ। ਜਿਵੇਂ ਸਭ ਤੋਂ ਛੋਟੀ ਬੱਚੀ ਦੇਖ ਰਹੇ ਹੋ ਤੁਸੀਂ, ਇਹ ਮਦਰ ਦੇ ਨਾਲ ਰੋਡ ਸਾਈਡ ਤੋਂ ਮਿਲੀ ਸੀਗੀ, ਮੈਂਟਲੀ ਸਿਕ ਮਦਰ ਸੀਗੇ ਤੇ ਬਹੁਤ ਕੁਝ ਕੁ ਮਹੀਨਿਆਂ ਦੀ ਸੀਗੀ ਤੇ ਹੁਣ ਇਹ ਕਾਫੀ ਮਤਲਬ ਅਲਰਟ ਹੋ ਗਈ ਹੈ ਤੇ ਨੈਕਸਟ ਈਅਰ ਪ੍ਰੋਬੇਬਲੀ ਸਕੂਲ ਜਾਏਗੀ। ਤੇ ਇਦਾਂ ਹੀ ਹਰ ਇੱਕ ਦੀ ਅਲੱਗ-ਅਲੱਗ ਸਟੋਰੀ ਹੈ। ਕਿਸੇ ਦੇ ਫਾਦਰ ਨੇ ਮਦਰ ਦਾ ਕਤਲ ਕਰ ਦਿੱਤਾ, ਜਿਸ ਕਰਕੇ ਸਾਰੇ ਸਿਬਲਿੰਗਸ, ਭੈਣ ਭਰਾ ਇੱਥੇ ਛੱਡ ਦਿੱਤੇ ਗਏ। ਕਿਸੇ ਦਾ ਖੁਦ ਮਤਲਬ ਪੌਕਸੋ ਕਰਕੇ ਰੇਪ ਹੋਇਆ ਤਾਂ ਫਿਰ ਉਹ ਸਾਰੇ ਭੈਣ ਭਰਾਵਾਂ ਨੂੰ ਇੱਥੇ ਛੱਡ ਦਿੱਤਾ ਗਿਆ। ਤੇ ਕੁਝ ਜਿਵੇਂ ਪੰਘੂੜੇ ਦੇ ਵਿੱਚ ਪਾ ਦਿੱਤੇ ਜਾਂਦੇ ਆ, ਕੋਈ ਰੈੱਡ ਕਰਾਸ ਦੇ ਪੰਘੂੜੇ 'ਚ ਆ ਰਿਹਾ ਹੈਗਾ, ਕੋਈ ਸਾਡੇ ਪੰਘੂੜੇ ਦੇ ਵਿੱਚ ਆ ਰਿਹਾ ਹੈਗਾ। ਸਪੈਸ਼ਲ ਬੱਚਿਆਂ ਜਿਨ੍ਹਾਂ ਨੂੰ ਅਬੈਂਡਨ ਕਰ ਦਿੱਤਾ ਜਾਂਦਾ, ਰੋਡ ਤੇ ਸੁੱਟ ਦਿੱਤਾ ਜਾਂਦਾ। ਤੇ ਕਈ ਇੱਦਾਂ ਦੇ ਵੀ ਬੱਚੇ ਹੈ, ਜਿਵੇਂ ਮੈਂ ਕਿ ਦੱਸਾਂਗੀ ਕਿ ਉਹ ਰੇਲਵੇ ਸਟੇਸ਼ਨ ਤੋਂ ਰੇਲਵੇ ਦੀ ਬੋਗੀ 'ਚ, ਕੋਚ ਵਿੱਚ ਕੋਈ ਛੱਡ ਕੇ ਚਲਾ ਗਿਆ, ਉਹਦੇ ਕੱਪੜੇ ਬੋਟਲ ਨਾਲ ਸਾਰਾ ਕੁਝ ਛੱਡ ਕੇ ਹੁਣ ਚਲਾ ਗਿਆ। ਵਿੱਚ ਪਾਰਕ ਦੇ ਵਿੱਚੋਂ ਮਿਲਦੇ ਹੈਗੇ ਆ ਬੱਚੇ ਕਾਫੀ ਕ੍ਰਿਟੀਕਲ ਹਾਲਤ ਵਿੱਚ, ਜਦੋਂ ਕਿ ਜਿੱਥੇ ਕਿ ਕੋਈ ਵੀ ਕੁੱਤਾ ਆ ਕੇ ਜਾਂ ਉਹਨੂੰ ਮੂੰਹ ਮਾਰ ਸਕਦਾ ਹੈ, ਉਹਦੀ ਹੋ ਸਕਦਾ। ਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਾਡੇ ਕੋਲ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰਸ ਵੱਲੋਂ ਜਾਂ ਸਾਡੇ ਵੱਲੋਂ ਰੈਸਕਿਊ ਕੀਤੇ ਜਾਂਦੇ ਆ। ਜਿਵੇਂ ਹੁਣ ਮਹਿਕ ਹੈਗੀ ਆ, ਉਹ ਬੱਚੀ ਹੈਗੀ ਹੈ, ਰਤਨ ਬਾਰਾ ਦੇ ਬਾਹਰ ਸੜਕ ਦੇ ਕਿਨਾਰੇ ਤੇ ਘੁੰਮ ਰਹੀ ਸੀਗੀ ਤੇ ਸਪੈਸ਼ਲ ਬੱਚੀ ਹੈ, ਆਪਣੇ ਬਾਰੇ ਕੁਝ ਨਹੀਂ ਦੱਸ ਸਕਦੀ। ਇਸ ਤਰ੍ਹਾਂ ਅਲੱਗ-ਅਲੱਗ ਤਰੀਕਿਆਂ ਨਾਲ ਸਾਡੇ ਕੋਲ ਬੱਚੇ ਅਪਰੋਚ।
ਫਿਰ ਇੱਥੇ ਕਿਸ ਤਰ੍ਹਾਂ ਸੰਭਾਲਦੇ ਕਿਵੇਂ ਹੋ ਜੀ ਇਹਨਾਂ ਦਾ, ਇੱਥੇ ਰੱਖ ਰਖਾਵ ਕਿਵੇਂ ਹੁੰਦਾ?
ਜਿਹੜੇ ਤਾਂ ਸਪੈਸ਼ਲ ਕੇਸਿਸ ਹੈਗੇ ਆ, ਉਹਨਾਂ ਲਈ ਅਲੱਗ ਤੋਂ ਇੱਕ ਇਨਫਰਾਸਟ੍ਰਕਚਰ ਹੈ ਕਿ ਉਹਨਾਂ ਦੀ ਕੇਅਰ ਟੇਕਿੰਗ ਅਲੱਗ ਢੰਗ ਨਾਲ ਹੁੰਦੀ ਆ। ਤੇ ਜਿਹੜੇ ਨੋਰਮਲ ਬੱਚੇ ਆ, ਉਹਨਾਂ ਨੂੰ ਦੱਸਿਆ ਜਾਂਦਾ ਕਿ ਕਿੱਦਾਂ ਉਹਨਾਂ ਨੇ ਆਪਣੀ ਕੇਅਰ ਕਰਨੀ ਆ ਤੇ ਉਹ ਫਿਰ ਅਲੱਗ-ਅਲੱਗ ਸਕੂਲਾਂ 'ਚ ਐਜੂਕੇਸ਼ਨ ਲੈ ਰਹੇ ਹੈਗੇ ਆ। ਤੇ ਜਿਹੜੇ ਸੀਨੀਅਰ ਬੱਚੇ ਆ, ਉਹ ਨਾਲ ਛੋਟੇ ਬੱਚਿਆਂ ਦੀ ਹੈਲਪ ਵੀ ਕਰਦੇ ਆ, ਬਟ ਸਟਾਫ ਬਕਾਇਦਾ ਰੱਖਿਆ ਗਿਆ ਹੈਗਾ, ਜਿਹੜੀ ਉਹਨਾਂ ਦੀ ਕੇਅਰ ਟੇਕਿੰਗ ਦੇ ਨਾਲ ਨਾਲ, ਜਿਵੇਂ ਹੁਣ ਸਪੈਸ਼ਲ ਬੱਚਿਆਂ ਉਹਨਾਂ ਦੀ ਮੈਡੀਕੇਸ਼ਨ ਵੀ ਹੁੰਦੀ ਆ, ਉਹਨਾਂ ਦੇ ਡਾਇਪਰ ਚੇਂਜ ਕਰਨੇ ਆ, ਉਹਨਾਂ ਨੂੰ ਸਪੂਨ ਫੀਡਿੰਗ ਵੀ ਕਰਾਉਣੀ ਪੈਂਦੀ। ਕਾਫੀ ਬੱਚੇ ਸਾਡੇ ਕੋਲ ਬੈੱਡ ਰਿਡਨ ਵੀ ਹੈਗੇ ਆ, ਜਿਸ ਕਰਕੇ ਉਹਨਾਂ ਨੂੰ ਖੁਦ ਤੋਂ ਫੀਡ ਵੀ ਕਰਨਾ ਪੈਂਦਾ।
ਮਤਲਬ ਜਿਹੜਾ ਸਕੂਲ ਵੀ ਤੁਸੀਂ ਭੇਜਦੇ ਹੋ ਜਾਂ ਇੱਥੇ ਪੜ੍ਹਾਉਂਦੇ ਹੋ?
ਹਾਂਜੀ, ਜਿਹੜੇ ਸਪੈਸ਼ਲ ਬੱਚੇ ਆ, ਉਹਨਾਂ ਲਈ ਸਪੈਸ਼ਲ ਐਜੂਕੇਟਰ ਇੱਥੇ ਹੀ ਐਜੂਕੇਸ਼ਨ ਦਿੰਦਾ ਹੈਗਾ, ਲੇਕਿਨ ਜਿਹੜੇ ਬੱਚੇ ਨੋਰਮਲ ਹੈਗੇ ਆ, ਉਹ ਅਲੱਗ-ਅਲੱਗ ਸਕੂਲਾਂ 'ਚ ਬਾਹਰ ਜਾ ਰਹੇ ਆ। ਤੇ ਸਪੈਸ਼ਲ ਬੱਚਿਆਂ ਦੀ ਨਾਲ ਦੀ ਨਾਲ ਇਹਨਾਂ ਦੀ ਗੇਮਸ ਦੀ ਕੋਚਿੰਗ ਵੀ ਚੱਲਦੀ ਹੈ, ਤਾਂ ਕਿ ਇਹਨਾਂ ਨੂੰ ਐਕਟੀਵਿਟੀਜ਼ 'ਚ ਬਿਜ਼ੀ ਰੱਖਿਆ ਜਾਂਦਾ ਹੈ। ਤੇ ਨੋਰਮਲ ਬੱਚਿਆਂ ਦੇ ਨਾਲ ਦੀ ਨਾਲ ਸਕਿੱਲ ਡਿਵੈਲਪਮੈਂਟ ਵੀ ਚੱਲਦੇ, ਗੇਮਸ ਵੀ ਚੱਲਦੀਆਂ, ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਇਹਨਾਂ ਨੂੰ ਕਰਾਏ ਜਾਂਦੇ ਆ, ਤਾਂ ਕਿ ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ, ਵੱਡੇ ਹੋਣਗੇ ਤੇ ਮਤਲਬ ਸਾਨੂੰ ਸਾਡੇ ਮਾਤਾ ਪਿਤਾ ਨੇ ਮੇਰੇ
ਮਤਲਬ ਆਮ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਆਮ ਇੱਕ ਬੱਚਾ ਜੋ ਡਿਜ਼ਰਵ ਕਰਦਾ ਹੈ, ਉਸ ਤਰ੍ਹਾਂ ਜਿਹੜਾ ਇੱਕ ਬੇਸਹਾਰਾ, ਜਿਹਦਾ ਕੋਈ ਸਹਾਰਾ ਨਹੀਂ, ਤੁਹਾਡੇ ਕੋਲ ਆਉਂਦਾ ਔਰ ਉਸ ਤੋਂ ਇਸ ਏਬਲ ਤੁਸੀਂ ਕਹਿੰਦੇ ਹੋ ਕਿ ਕਰਦੇ ਹੋ ਕਿ ਪੈਰਾਂ ਤੇ ਵੀ ਖੜਾ ਹੋ, ਰੁਜ਼ਗਾਰ ਕੱਲ੍ਹ ਨੂੰ ਉਹਨੇ ਕਮਾਉਣਾ, ਵੱਡਾ ਤਾਂ ਹੋਣਾ ਹੀ ਹੈ ਜੀ।
ਬਿਲਕੁਲ, because ਅਸੀਂ ਲੱਕੀ ਹਾਂ, ਮੇਰੇ ਮਦਰ ਪਿੱਛੇ ਆਪਦੇ ਮਿਲੇ ਹੈਗੇ ਆ ਤੇ she is volunteering over here. ਮੇਰੇ ਫਾਦਰ ਵੀ ਵਲੰਟੀਅਰ ਕੰਮ ਕਰਦੇ ਸੀ, ਸੇਵਾ ਕਰਦੇ ਸੀਗੇ ਤੇ ਬਚਪਨ 'ਚ ਵੀ ਇਹਨਾਂ ਨੇ ਸਾਨੂੰ ਆਲਰਾਊਂਡਰ ਬਣਾਇਆ, ਸਾਨੂੰ ਹਰ ਚੀਜ਼ 'ਚ ਹਰ ਚੀਜ਼ ਦੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਕੀਰਤਨ ਦੀ ਹੈ, ਚਾਹੇ ਉਹ ਸੇਵਾ ਦੀ ਹੈਗੀ ਆ, ਚਾਹੇ ਕਿਸੇ ਨੂੰ ਅਬਾਂਡਨ ਨੂੰ ਹੈਲਪ ਕਰਨੀ ਹੈਗੀ ਆ, ਕਿਤੇ ਫੂਡ ਦੇ ਕੇ ਆਉਣਾ ਹੈਗਾ ਤੇ ਘਰ ਵਿੱਚ ਵੀ ਸਿਲਾਈ, ਕਢਾਈ, ਬੁਣਾਈ ਤੱਕ ਸਾਰਾ ਕੁਛ। ਮਤਲਬ ਜਿੱਥੇ ਵੀ ਗੇਮਸ ਦੇ ਵਿੱਚ ਅਸੀਂ ਟੋਪਰ ਸੀਗੇ, ਅਸੀਂ ਬੈਸਟ ਐਥਲੀਟ ਸੀਗੇ ਆਪਣੇ ਸਕੂਲ ਦੇ ਤਿੰਨੋਂ ਭੈਣ ਭਰਾ। ਸੋ ਉਹਨਾਂ ਨੇ ਜਿੱਥੇ ਵੀ ਸਾਨੂੰ ਮਤਲਬ ਜਿੰਨਾ ਵੀ ਉਹ ਕਰ ਸਕਦੇ ਸੀ, ਉਹਨਾਂ ਨੇ ਸਾਡੇ ਲਈ ਕੀਤਾ ਤੇ ਅੱਗੇ ਮੈਂ ਵੀ ਮਤਲਬ ਇਹੀ ਸਿੱਖਿਆ ਕਿ ਮੈਂ ਆਪਣੇ ਬੱਚਿਆਂ ਨੂੰ ਉਸ ਮੁਕਾਮ 'ਤੇ ਲੈ ਕੇ ਜਾਵਾਂ ਜਿੱਥੇ ਕਿ ਉਹ ਕੁਛ ਨਾ ਕੁਛ ਕਰਕੇ ਦਿਖਾਣ, ਕੁਛ ਬਣ ਕੇ ਦਿਖਾਣ ਤੇ ਹਰ ਇੱਕ ਦੀ ਅਲੱਗ-ਅਲੱਗ ਕੈਪੇਬਿਲਿਟੀ ਹੁੰਦੀ ਆ, ਅਸੀਂ ਜੱਜ
ਔਰ ਇਹ ਤੁਹਾਡੇ ਸਾਰੇ ਬੱਚੇ ਜਿਹੜੇ ਜਿਨ੍ਹਾਂ ਦੀ ਜ਼ਿਕਰ ਕਰ ਰਹੇ ਹੋ?
ਹਾਂਜੀ, ਬਿਲਕੁਲ ਇਹੀ ਬੱਚੇ ਜੀ ਸਾਡੇ। ਸਾਡੀ ਬਹੁਤ ਵੱਡੀ ਫੈਮਿਲੀ ਹੈਗੀ ਆ, ਤਕਰੀਬਨ 450 ਦਾ ਪਰਿਵਾਰ ਹੈਗਾ ਤੇ ਜਿਹਦੇ ਵਿੱਚ ਬੱਚੇ ਅਲੱਗ ਹੈਗੇ ਆ, ਬਜ਼ੁਰਗ ਵੀ ਹੈਗੇ ਆ, ਅਡਲਟ ਵੀ ਹੈਗੇ ਆ, ਅਲੱਗ-ਅਲੱਗ ਕੈਟਾਗਰੀਜ਼ ਜਿਨ੍ਹਾਂ ਦੀਆਂ ਅਲੱਗ-ਅਲੱਗ ਪ੍ਰੋਬਲਮਸ ਹੈਗੀਆਂ, ਕੰਪਲੀਕੇਸ਼ਨਸ ਹੈਗੀਆਂ, ਕੋਈ ਹਾਈਪਰ ਅਗਰੈਸਿਵ ਵੀ ਹੈਗੇ ਆ। ਇਹ ਸਾਰਾ ਸਾਡਾ ਵੱਡਾ ਪਰਿਵਾਰ ਹੈ। ਮੈਂ ਇਸੇ ਪਰਿਵਾਰ ਦੀ ਗੱਲ ਕਰ ਰਹੀ ਹਾਂ ਕਿ ਇਹਨਾਂ ਦੀਆਂ ਨੀਡਸ ਅਲੱਗ-ਅਲੱਗ ਹੈ, ਇਹਨਾਂ ਦੇ ਇਮੋਸ਼ਨਸ ਅਲੱਗ ਤਰ੍ਹਾਂ ਵਰਕ ਕਰਦੇ ਆ, ਹਰ ਇੱਕ ਦੇ ਵਿੱਚ ਕਪੈਸਿਟੀ ਅਲੱਗ ਤਰ੍ਹਾਂ ਦੀ ਹੁੰਦੀ ਆ। ਉਹ ਸਾਨੂੰ ਜੱਜਮੈਂਟ ਕਰਨੀ ਪੈਂਦੀ ਹੈ ਕਿ ਇਹਦੇ 'ਚ ਕਿਹੜੀ ਕੈਪੇਬਿਲਿਟੀ ਆ ਜਿਹਨੂੰ ਅਸੀਂ ਪਾਲਿਸ਼ ਕਰਕੇ ਉਹਨੂੰ ਉਸ ਲੈਵਲ 'ਤੇ ਰੇਜ਼ ਕਰ ਸਕਦੇ ਹਾਂ। ਜਿਵੇਂ ਅੱਜ ਤੁਸੀਂ ਦੇਖ ਸਕਦੇ ਹੋ ਪਿੰਕ ਸੂਟ ਦੇ ਵਿੱਚ ਸਾਡੀਆਂ ਇਹ ਇਨਹੈਬੀਟੈਂਟ ਹੀ ਆ, ਸੀਨੀਅਰ ਇਨਹੈਬੀਟੈਂਟਸ ਕਹਿ ਲਓ। ਇਹਨਾਂ ਨੂੰ ਹੁਣ ਕਿਚਨ ਦਾ ਕੰਮ ਵੀ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਅੱਜ ਸੈਕਿੰਡ ਸੈਟਰਡੇ ਕਰਕੇ ਇਹਨਾਂ ਨੂੰ ਸਕੂਲ ਤੋਂ ਹੌਲੀਡੇ ਸੀਗੀ, ਤਾਂ ਇਹਨਾਂ ਦਾ ਹਾਫ ਡੇ ਅੱਜ ਕਿਚਨ 'ਚ ਲੱਗਿਆ ਸੀਗਾ ਕਿ ਵੀ ਇਹਨਾਂ ਨੇ ਕਿੱਦਾਂ ਕੁਕਿੰਗ ਕਰਨੀ ਆ ਤੇ ਕਿੱਦਾਂ ਸਰਵ ਕਰਨਾ ਹੈਗਾ, ਇਹਨਾਂ ਕਿੱਦਾਂ ਗੱਲਬਾਤ ਕਰਨੀ ਹੈ, ਸੋ ਉਹ ਸਿਖਾਇਆ ਗਿਆ।
ਮਤਲਬ ਪੂਰੀ ਉਹ ਜਿਹੜੇ ਕਾਮਨ ਇੱਕ ਬੰਦੇ ਨੂੰ ਸਮਾਜ ਦੇ ਵਿੱਚ ਚਾਹੀਦੀ ਹੈ।
ਹਾਂ, ਐਟੀਕੇਟਸ ਹੈਗੇ ਆ ਜਾਂ ਐਟੀਕੇਟਸ, ਕਿੱਦਾਂ ਦਾ ਬਿਹੇਵੀਅਰ ਹੋਣਾ ਚਾਹੀਦਾ, ਕਿੱਦਾਂ ਤੁਸੀਂ ਸਮਾਜ ਦੇ ਵਿੱਚ ਵਿਚਰਨਾ, ਸੋਸ਼ਲਾਈਜੇਸ਼ਨ ਕੀ ਹੁੰਦੀ ਆ।
ਮੈਂ ਪਿਛਲੇ ਦਿਨ ਵੀ ਦੇਖਿਆ ਤੁਸੀਂ ਇੱਕ ਵਿਆਹ ਵੀ ਕਰਾਇਆ, ਉਹ ਵੀ ਤੁਸੀਂ ਇਸੇ ਸੈਂਟਰ ਤੋਂ ਕਰਾਇਆ?
ਬਿਲਕੁਲ ਬਿਲਕੁਲ, ਸਾਡੇ ਕੋਲ ਇੱਕ ਕਾਫੀ ਪੂਅਰ ਫੈਮਿਲੀ ਤੋਂ ਸੀਗੀ ਬੱਚੀ, ਮਦਰ ਵਿਡੋ ਮਦਰ ਸੀਗੀ, ਘਰ ਬਾਰ ਕੁਛ ਨਹੀਂ ਸੀਗਾ ਉਹਨਾਂ ਦਾ ਤੇ ਕਿਸੇ ਤਰ੍ਹਾਂ ਸਾਡੇ ਕੋਲ ਰੈਫਰ ਹੋ ਕੇ ਆਏ ਸੀਗੇ। ਤਾਂ ਬੱਚੀ ਮੈਂਟਲੀ ਸਿਕ ਸੀਗੀ ਉਸ ਟਾਈਮ, ਕਿਉਂਕਿ ਕਈ ਵਾਰੀ ਬੰਦੇ ਨੂੰ ਉਹ ਮਾਹੌਲ ਹੀ ਇੰਨਾ ਕੁ ਡਿਪਰੈਸ਼ਨ 'ਚ ਭੇਜ ਦਿੰਦਾ, ਸਟ੍ਰੈਸ 'ਚ ਭੇਜ ਦਿੰਦਾ ਕਿ ਉਹ 'ਚੋਂ ਉੱਭਰਨਾ ਮੁਸ਼ਕਲ ਹੋ ਜਾਂਦਾ। ਬਟ ਜੇ ਟਾਈਮਿੰਗਲੀ ਉਹਨਾਂ ਨੂੰ ਟਰੀਟਮੈਂਟ ਮਿਲ ਜਾਂਦਾ, ਟਾਈਮਿੰਗਲੀ ਰਿਕਵਰੀ ਹੋਣ ਲੱਗ ਜਾਂਦੀ ਹੈ, ਤਾਂ ਉਹ ਬਿਲਕੁਲ ਠੀਕ ਵੀ ਹੋ ਜਾਂਦੇ, ਇੰਪਰੂਵ ਹੋ ਜਾਂਦੇ ਆ। ਤੇ ਇਸ ਤਰ੍ਹਾਂ ਹੀ ਅਸੀਂ ਬਹੁਤ ਸਾਰੇ ਤਕਰੀਬਨ 1350 ਤੋਂ ਉੱਪਰ ਉਹਨਾਂ ਦੇ ਵਾਰਸ ਲੱਭ ਕੇ ਅਸੀਂ ਰੀਯੂਨਾਈਟ ਕਰਾ ਚੁੱਕੇ ਹਾਂ ਅਲੱਗ-ਅਲੱਗ।
ਮਤਲਬ ਇਹ ਚਾਂਸ ਰਹਿੰਦੇ ਜਿਹੜਾ ਕੋਈ ਦਿਮਾਗੀ ਤੌਰ ਤੇ ਕੋਈ ਪ੍ਰੋਬਲਮ ਹੈ, ਸਹੀ ਨਹੀਂ ਸੋਚਦਾ, ਸਿੱਧਾ ਜਿਹਨੂੰ ਕਹਿੰਦੇ punjabi ਦੇ ਵਿੱਚ ਕਿ ਇਹ ਤਾਂ ਸਿੱਧੜ ਜਿਹਾ ਬੰਦਾ, ਪਿੰਡ 'ਚ ਜੇ ਕੋਈ ਬਜ਼ੁਰਗ ਕੋਈ ਉਸੇ ਤਰ੍ਹਾਂ ਦੇ ਨਾਲ ਬਜ਼ੁਰਗ ਅਵਸਥਾ ਦੇ ਵਿੱਚ ਚਲਾ ਜਾਂਦਾ ਜਾਂ ਨੌਜਵਾਨੀ 'ਚ ਆ ਜਾਂਦਾ। ਇਹ ਬੱਚੇ ਨੇ, ਇਹਨਾਂ ਦਾ ਦਿਮਾਗੀ ਤੌਰ ਤੇ ਸਹੀ ਹੋਣ ਦੇ ਕਿੰਨੇ ਕੁ ਚਾਂਸ ਰਹਿੰਦੇ ਨੇ? ਜਿਹੜੇ ਹਾਲਾਂਕਿ ਸਰੀਰਕ ਤੌਰ ਤੇ ਸਮਰੱਥ ਨੇ ਕੁਦਰਤ ਤੋਂ, ਉਹ ਤਾਂ ਨਹੀਂ ਹੋ ਸਕਦਾ ਰਿਪੇਅਰ, ਪਰ ਉਹਦੇ ਚਾਂਸ ਕਿੰਨੇ ਕੁ ਰਹਿੰਦੇ ਨੇ, ਕਿੰਨੇ ਕੁ ਬੱਚੇ ਹੋਏ ਨੇ?
ਅਸਲ ਵਿੱਚ ਦੋ ਤਰ੍ਹਾਂ ਦੀ ਕੈਟੇਗਰੀ ਹੈ ਜਿਹੜੀ ਮੈਂਟਲੀ ਸਟੇਬਿਲਿਟੀ ਤੇ ਆਪਾਂ ਗੱਲ ਕਰਦੇ ਹਾਂ। ਇੱਕ ਹੁੰਦਾ ਬਾਈ ਬਰਥ ਹੀ ਮੈਂਟਲ ਰਿਟਾਰਡੇਸ਼ਨ, ਮੈਂਟਲੀ ਚੈਲੰਜਡ ਹੋਣਾ, ਜਿਹੜਾ ਪਾਰਟ ਪ੍ਰਮਾਤਮਾ ਦੇ ਵੱਲੋਂ ਡਿਵੈਲਪ ਨਹੀਂ ਕੀਤਾ ਗਿਆ, ਡਿਵੈਲਪ ਹੋਇਆ ਹੀ ਨਹੀਂ ਹੈ ਨਾ, ਉਹਦੇ ਵਿੱਚ ਜਿੰਨਾ ਆਈਕਿਊ, ਇੰਟੈਲੀਜੈਂਟ ਕੁਐਸਚਨ ਹੁੰਦਾ ਹੈ ਕਿ ਤੁਹਾਡਾ ਆਈਕਿਊ ਕਿੰਨਾ ਬੱਚੇ ਦਾ, ਕਿੰਨੀ ਕੁ ਸੋਚ ਸਮਝ ਦੀ ਸ਼ਕਤੀ ਹੈਗੀ ਆ, ਉਸ ਸ਼ਕਤੀ ਨੂੰ ਆਪਾਂ ਅੱਗੇ ਸਾਹਮਣੇ ਰੱਖ ਕੇ ਉਹਦੇ ਵਿੱਚੋਂ ਆਪਾਂ ਉਹਨਾਂ ਨੂੰ ਬਹੁਤ ਵਰਕ ਸਿਖਾ ਸਕਦੇ ਹਾਂ ਰੈਪੀਟੀਟਿਵ ਬਿਹੇਵੀਅਰ ਦੇ ਨਾਲ। ਜਿਹੜੇ ਮੈਂਟਲੀ ਆਮ ਉੱਤਰ ਆਉਂਦੇ ਆ, ਮੈਂਟਲੀ ਜਿਹੜੇ ਚੈਲੰਜ ਹੁੰਦੇ ਆ ਹਨਾ, ਉਹਨਾਂ ਦੀ ਆਈਕਿਊ ਦੀ ਕੈਪੇਬਿਲਿਟੀ ਦੇ ਹਿਸਾਬ ਨਾਲ ਅਸੀਂ ਬਹੁਤ ਕੁਝ ਸਿਖਾ ਸਕਦੇ ਹਾਂ। ਤੇ ਜੇ ਦੂਸਰੀ ਸਾਈਡ ਦੇਖੀਏ, ਮੈਂਟਲ ਇਲਨੈਸ ਜਿਹੜੀ ਕਿ ਕਿਸੇ ਜੈਨੇਟਿਕ ਪ੍ਰੋਬਲਮ ਕਰਕੇ ਵੀ ਹੋ ਸਕਦੀ ਹੈ, ਜੀਨਸ 'ਚ ਵੀ ਟ੍ਰਾਂਸਫਰ ਹੋ ਸਕਦੀ ਹੈ, ਸਾਈਕੋਸਿਸ ਹੋ ਗਈ, ਸਿਜ਼ੋਫਰੇਨੀਆ ਹੋ ਗਿਆ, ਹੋਰ ਕਾਫੀ ਪ੍ਰੋਬਲਮਸ ਹੈਗੀਆਂ ਹਨਾ, ਤੇ ਡਿਮੈਂਸ਼ੀਆ ਕਈਆਂ ਨੂੰ ਹੋ ਜਾਂਦਾ ਬਜ਼ੁਰਗਾਂ ਨੂੰ ਹਨਾ, ਤੇ ਕਈ ਵਾਰੀ ਹੋਰ ਵੀ ਇਲਨੈਸ ਦੀ ਕਈ ਪ੍ਰੋਬਲਮਸ, ਬਾਈਪੋਲਰ ਹੈਗੇ ਆ, ਤੇ ਮੈਂਟਲ ਡਿਪਰੈਸ਼ਨ ਕਰਕੇ ਵੀ ਉਹਨੂੰ ਟਰੀਟ ਕਰਨਾ, ਜੇ ਟਾਈਮਿੰਗਲੀ ਆਪਾਂ ਉਹਨਾਂ ਦੀ ਰਿਕਵਰੀ ਵੱਲ ਚੱਲੀਏ ਤਾਂ ਜਲਦੀ ਇੰਪਰੂਵ ਹੋ ਜਾਂਦੇ ਆ, ਤੇ ਉਹ ਫਿਰ ਇੰਪਰੂਵ ਹੋ ਕੇ ਫਿਰ ਤੋਂ ਆਪਣੀ ਚੰਗੀ ਲਾਈਫ ਜੀ ਸਕਦੇ ਆ। ਉਹਦੇ ਵਿੱਚ ਇੰਪਰੂਵਮੈਂਟ ਦੇ ਬਹੁਤ ਚਾਂਸਿਸ ਹੈ। ਇਹਨਾਂ ਦੇ ਵਿੱਚ ਉਹ ਕਿਉਂਕਿ ਜਿਹੜੀ ਚੀਜ਼ ਬਣੀ ਨਹੀਂ ਉਹਨੂੰ ਇੰਪਰੂਵ ਨਹੀਂ ਕੀਤਾ ਜਾ ਸਕਦਾ, ਬਟ ਉਹਨਾਂ ਦੇ ਆਈਕਿਊ, ਹੁਣ ਜੇ ਸਾਡਾ ਆਪਣਾ ਨਾਰਮਲ ਬੰਦੇ ਦਾ ਦਿਮਾਗ ਲਗਾਈਏ ਤਾਂ ਸਾਡਾ 80 ਅਬਵ ਆਈਕਿਊ ਹੈਗਾ। ਹੁਣ ਆਇਨਸਟਾਈਨ ਨੇ ਆਪਣਾ ਪੂਰਾ ਦਿਮਾਗ ਨਹੀਂ ਹਜੇ ਯੂਜ਼ ਕੀਤਾ ਸੀ, ਹੋਰ ਵੀ ਬਹੁਤ ਯੂਜ਼ ਕਰ ਸਕਦੇ ਸੀ। ਅਸੀਂ ਆਪਣਾ ਮਤਲਬ 10th part of brain ਵੀ ਨਹੀਂ ਯੂਜ਼ ਕਰਦੇ, ਠੀਕ ਹੈ ਨਾ? ਜੇ ਅਸੀਂ ਬਹੁਤ ਉਹਨੂੰ ਯੂਟਿਲਾਈਜ਼ ਕਰੀਏ ਤਾਂ ਅਸੀਂ ਵੀ ਬਹੁਤ ਬ੍ਰਿਲੀਅੰਟ ਚ ਕਹਿਲਾਵਾਂਗੇ। ਤੇ ਇਹਨਾਂ ਦਾ ਜਿੰਨਾ ਬ੍ਰੇਨ ਦੀ ਕਪੈਸਿਟੀ ਹੈਗੀ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਮੈਕਸਿਮਮ ਉਹਨੂੰ ਯੂਟਿਲਾਈਜ਼ ਕੀਤਾ ਜਾਵੇ। ਜੇ ਉਹਨਾਂ ਨੂੰ ਗੇਮਸ ਵਿੱਚ ਪਾਇਆ, ਫਿਰ ਉਹਨਾਂ ਦਾ ਇੰਟਰਸਟ ਵੀ ਨਾਲ ਦੇਖੀ, ਉਹਦੇ ਨਾਲ ਬੱਚੇ ਕਾਫੀ ਇੰਪਰੂਵ ਹੁੰਦੇ ਆ। ਮਤਲਬ ਆਮ ਨਾਗਰਿਕ ਨੂੰ ਦੇਖਣ ਚ ਲੱਗਦਾ ਕਿ ਇੰਪਰੂਵਮੈਂਟ ਹੈਗੀ ਆ, ਬਟ ਉਹ ਮਤਲਬ ਜੇ ਕਹਿੰਦੇ ਆ ਕਿ ਉਹ ਚੀਜ਼ ਬਣੀ ਨਹੀਂ ਆ, ਉਹਨੂੰ ਬਣਾਇਆ ਨਹੀਂ ਜਾ ਸਕਦਾ, ਕੋਈ ਡਾਕਟਰ ਨਹੀਂ ਬਣਾ ਸਕਦਾ, ਉਹ ਪਰਮਾਤਮਾ ਹੀ ਹੈ ਜਿਹਨੇ ਸਾਨੂੰ ਸਿਰਜਿਆ।
ਪਰ ਇੱਕ ਜੀਵਨ ਪੱਧਰ ਇੱਕ ਚੰਗਾ ਜਿਉਣ ਜੋਗੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ, ਹਾਂਜੀ। ਤੁਸੀਂ ਉਹਨਾਂ ਨੂੰ, ਜੇ ਉਹ ਟਾਇਲਟ ਟ੍ਰੇਨ ਨਹੀਂ ਹੈ, ਤੁਸੀਂ ਉਹਨੂੰ ਟਾਇਲਟ ਟ੍ਰੇਨਿੰਗ ਦੇ ਸਕਦੇ ਹੋ, ਬਟ ਉਹ ਤੁਹਾਨੂੰ ਹਰ ਇੱਕ ਸਟੈਪ ਦੇ ਨਾਲ, ਬਹੁਤ ਲੌਂਗ ਪੀਰੀਅਡ ਦੇ ਨਾਲ ਇੱਕ ਇੱਕ ਛੋਟੇ ਛੋਟੇ ਸਟੈਪ ਤੋਂ ਅੱਗੇ ਲੈ ਕੇ ਜਾਣਾ, ਵੀ ਪਹਿਲਾਂ ਉਹਨੂੰ ਸਿਰਫ ਪੈਰ ਹੀ ਪਾਣਾ ਸਿਖਾਣਾ ਹੈਗਾ, ਉਹਨੂੰ ਮਹੀਨਾ ਵੀ ਲੱਗ ਸਕਦਾ ਹੈਗਾ, ਫਿਰ ਉਹਨੂੰ ਉੱਤੇ ਥੋੜਾ ਜਿਹਾ ਚੱਕਣਾ। So it is the thing ਕਿ ਉਹਨੂੰ ਰੈਪੀਟੀਟਿਵ ਬਿਹੇਵੀਅਰ ਨਾਲ ਤੁਸੀਂ ਬਹੁਤ ਕੁਝ ਸਿਖਾ ਸਕਦੇ ਹੋ। ਹੁਣ ਇਹ ਮੇਰੀਆਂ ਦੋ ਜਿਹੜੀਆਂ ਵੀਲ ਚੇਅਰਸ ਤੇ ਬੱਚੀਆਂ ਬੈਠੀਆਂ, ਇਹ ਜਿਸ ਟਾਈਮ ਆਈਆਂ ਸੀ ਸਟਿਫ ਬਾਡੀ, ਬੈੱਡ ਤੇ ਬਿਲਕੁਲ ਸਿੱਧੀਆਂ ਲੇਟੀਆਂ ਹੋਈਆਂ ਸੀ, ਇਹਨਾਂ ਨੂੰ ਬੈਠ ਵੀ ਨਹੀਂ ਸੀ ਸਕਦੀਆਂ। ਆ ਫਿਜ਼ੀਓ ਦੇ ਨਾਲ ਇੰਪਰੂਵ ਹੋਈਆਂ। ਇਹਨਾਂ ਦੀ ਵਰਬਲ ਟਾਕ 'ਚ ਕੁਝ ਨਹੀਂ ਸੀਗਾ।
ਅੱਜ ਇਹ ਤੁਹਾਨੂੰ ਆਵਾਜ਼ ਵੀ ਮਾਰਦੀਆਂ, ਗੱਲ ਵੀ ਥੋੜੀ ਥੋੜੀ ਜੀ ਕਰਦੀਆਂ, ਮਤਲਬ they are improving with their ਆਈ ਯਾ।
Improvement ਹੈ।
ਤੇ ਉਹਨਾਂ ਦਾ ਵੀ ਇਦਾਂ ਐਕਸਰਸਾਈਜ਼ ਦੇ ਨਾਲ ਹੁਣ ਉਹਨੇ ਆ ਕੇ ਆਪਣੀ ਸਾਰੀ ਇਮੋਸ਼ਨਸ ਦੱਸਿਆ, ਇਹਨਾਂ ਨੂੰ ਸਮਝਾ ਰਹੀ ਹੈ ਕਿ ਵੀ ਇਹ ਮੇਰੇ ਮੰਮਾ ਆਏ, ਮੇਰੇ ਮੰਮਾ ਆਏ ਹੈ, ਹਨਾ, because I was out of country for few days. ਤੇ ਉਹਨੂੰ ਮਤਲਬ ਬਹੁਤ, ਹਾਂਜੀ, ਬਿਲਕੁਲ ਵੀ ਹਾਂ, ਵੀ ਮਾਤਾ ਸਾਡੀ ਵਾਪਸ ਆਏ, ਹੈ ਨਾ।
ਉਹਨੂੰ ਖੁਸ਼ੀ ਹੋ ਰਹੀ ਹੈ ਕਿ ਬੜੇ ਦਿਨਾਂ ਬਾਅਦ ਤੁਸੀਂ ਮਿਲ ਰਹੇ ਹੋ, ਇੱਕ ਲਾਈਕ ਅ ਫੈਮਿਲੀ ਮੈਂਬਰ।
ਤੇ ਫਿਰ ਮਤਲਬ ਸ਼ੀ ਵਾਸ ਸ਼ੋਇੰਗ ਮੀ ਕਿ ਵੀ ਤੁਹਾਡੀ ਐਬਸੈਂਸ 'ਚ ਮੈਂ ਬਹੁਤ ਇਮੋਸ਼ਨਲ ਹੋ ਗਈ, ਵੀ ਮੈਂ ਰੋਣ ਵਾਲੇ ਬੁੱਥੀ ਜੀ ਬਣਾ ਕੇ ਵੀ ਮੈਂ ਹਾਂ ਵੀ ਠੀਕ ਨਹੀਂ ਸੀ, ਮੈਂ ਰੋ ਰਹੀ ਸੀ, ਵੀ ਮੈਂ ਫੀਲ ਕਰ ਰਹੀ ਸੀ, ਮਿਸ ਕਰ ਰਹੀ ਸੀ ਤੁਹਾਨੂੰ।
ਉਹਨਾਂ ਦਾ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਵੀ ਫੀਲ ਨਹੀਂ ਹੁੰਦਾ ਕਿ ਜਿਹੜਾ ਉਹ ਕਿ ਬਗਾਨਾ ਕੁਛ ਆਪਣਾ ਆਪਣਾ ਇੱਥੇ।
ਸੋ ਦੇਖੋ, ਜੇ ਅਸੀਂ ਆਪ ਆਪਣਾਪਨ ਦਵਾਂਗੇ ਤਾਂ ਇਹ ਫੀਲ ਕਰਨਗੇ। ਤੇ ਉਸ ਜਦੋਂ ਤੁਸੀਂ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਾਈ, ਇੱਕੋ ਦਾਤੇ ਦੀ ਔਲਾਦ ਆ, ਜੇਤੇ ਜੀ ਤੇਤੇ ਸਭ ਤਰੇ, ਜਦ ਸਾਰਿਆਂ 'ਚ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਤਾਂ ਫਿਰ ਇਹ ਤਾਂ ਸਾਡਾ ਆਪਣਾ ਪਰਿਵਾਰ ਹੈ ਨਾ। ਜਦੋਂ ਅਸੀਂ ਆਪਣੇ ਪਰਿਵਾਰ ਵਾਲੇ ਇਮੋਸ਼ਨਸ ਇਹਨਾਂ ਦੇ ਨਾਲ ਸਾਂਝੇ ਕਰਾਂਗੇ ਤੇ ਆਬਵੀਅਸਲੀ ਉਹ ਵੀ ਕਰਨਗੇ। ਉਹ ਪਿਆਰ ਹੀ ਹੈ ਜਿਹੜੀ ਤੰਦ ਹੈ ਤੁਹਾਨੂੰ ਬੰਨ੍ਹ ਕੇ ਰੱਖਿਆ ਹੋਇਆ ਉਹਨੇ। ਉਸੇ ਤੰਦ ਦੇ ਨਾਲ ਜੇ ਇਹ ਲਾਈਫ ਚੱਲਦੀ ਹੈ ਤਾਂ ਉਹ ਵਧੀਆ ਤਰੀਕੇ ਨਾਲ ਚੱਲ ਸਕਦੀ ਹੈ, ਅਦਰਵਾਈਜ਼ it's too hard ਕਿ ਤੁਸੀਂ ਕਿਸੇ ਨੂੰ ਕਹਿ ਦਿਓ ਕਿ ਇਹ ਸਾਡਾ ਆਪਣਾ ਹੈ।
ਕਿੰਨੇ ਬੱਚੇ ਨੇ ਹੁਣ ਤੁਹਾਡੇ ਕੋਲ ਇੱਥੇ?
ਅਬਾਊਟ 100 ਦੇ ਕਰੀਬ ਸਾਡੇ ਕੋਲ ਬੱਚੇ ਹੈਗੇ ਆ ਤੇ 350 ਤੋਂ ਉੱਪਰ ਅਡਲਟ ਹੈਗੇ ਆ ਅਲੱਗ-ਅਲੱਗ ਕੈਟਾਗਰੀਜ਼ ਦੇ।
ਉਹ ਵੱਡੇ ਹੋ ਚੁੱਕੇ, ਆਏ ਬੱਚੇ ਹੀ ਸੀ ਤੁਹਾਡੇ ਕੋਲੇ?
ਹਾਂਜੀ, ਉਹਨਾਂ ਵਿੱਚੋਂ ਕਾਫੀ ਬੱਚੇ ਹੀ ਆਏ ਸੀਗੇ, ਲੇਕਿਨ ਜ਼ਿਆਦਾਤਰ ਸਾਨੂੰ ਅਡਲਟ ਵੀ ਮਿਲਦੇ ਹੈਗੇ ਆ, ਜਿਵੇਂ ਕੋਈ ਬਜ਼ੁਰਗ ਅਬੈਂਡਨ ਮਿਲਿਆ ਸੜਕ ਤੋਂ, ਕੋਈ ਘਰ ਚੋਂ ਰੈਸਕਿਊ ਕੀਤਾ ਹੈਗਾ, ਕੋਈ ਸਰਕਾਰ ਵੱਲੋਂ।
ਮਿਲੇ। ਮਾਫ ਕਰਨਾ, ਬਜ਼ੁਰਗ ਆ ਜਿਹੜੇ, ਉਹ ਤਾਂ ਬੱਚਿਆਂ ਦੀ ਗੱਲ ਕਰ ਰਿਹਾ ਸੀ, ਉਹ ਤਾਂ ਉਹ ਸਾਰੇ ਟੋਟਲ ਤੁਹਾਡੇ ਕੋਲੇ ਕਿੰਨਾ ਕਾਊਂਟ ਆ ਬਜ਼ੁਰਗ ਬੱਚੇ?
ਸਾਡੇ ਕੋਲ 400 ਦੇ ਕਰੀਬ ਸਾਡੇ ਕੋਲ ਇਨਹੈਬਿਟੈਂਟਸ ਰਹਿ ਰਹੇ ਆ। ਸਾਡੀਆਂ ਤਿੰਨ, ਮਤਲਬ ਇਸ ਦੇ ਸਾਹਮਣੇ ਤਿੰਨ ਸ਼ੈਲਟਰ ਹੋਮ ਹੈਗੇ ਆ। ਇੱਕ ਸਾਡੇ ਕੋਲ ਫਤਿਹਗੜ੍ਹ ਸਾਹਿਬ ਰੋਡ ਤੇ ਹੈਗਾ ਝੰਜੇੜੀ ਵਿਖੇ, ਇੱਕ ਰਾਏਕੋਟ ਦੇ ਕੋਲ ਹੈ ਫੇਰੂ ਰਾਈ, ਤੇ ਇੱਕ ਸਾਡਾ ਚੈਰੀਟੇਬਲ ਹਸਪੀਟਲ ਵੀ ਚੱਲ ਰਿਹਾ, ਜਿਹੜਾ ਕਿ ਇਹਨਾਂ ਦੇ ਟਰੀਟਮੈਂਟ ਲਈ ਸਾਨੂੰ ਕੋਵਿਡ 'ਚ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਸਾਨੂੰ ਐਮਰਜੈਂਸੀ ਹਾਲਾਤਾਂ ਵਿੱਚ ਸਾਨੂੰ ਉਹ ਹਸਪੀਟਲ ਦਾ ਆਗਾਜ਼ ਕਰਨਾ ਪਿਆ।
ਤੇ ਇਹਦੇ ਲਈ 100 ਬੱਚੇ ਜਿਹੜੇ ਤੁਹਾਡੇ ਕੋਲੇ ਹੈਗੇ ਆ ਤੇ ਔਰ ਉਹਨਾਂ ਦੇ ਰੱਖ ਰਖਾਅ ਦੇ ਲਈ ਪ੍ਰਬੰਧ ਆ ਜਿਹੜੇ ਹਸਪੀਟਲ ਵਗੈਰਾ, ਬੇਸਿਕ ਸਕੂਲ ਦਾ ਤੁਸੀਂ ਕਰਦੇ ਹੋ, ਸਕੂਲ ਵੀ ਭੇਜਦੇ ਹੋ, ਸਕੂਲੋਂ ਆਉਂਦੀ ਵੀ ਵੈਨ ਹੈ?
ਬਿਲਕੁਲ ਜੀ, ਸਕੂਲ ਵੀ ਸਾਡੀਆਂ ਆਪਣੀਆਂ ਬੱਸਾਂ ਹੈਗੀਆਂ ਤਿੰਨ। ਚਲੋ ਆਪਣੀਆਂ ਕਹਿ ਲਓ ਕਿ ਸੰਸਥਾ ਨੂੰ ਕਿਸੇ ਨੇ ਡੋਨੇਸ਼ਨਸ ਪ੍ਰੋਵਾਈਡ ਕਰਵਾਈਆਂ ਹੈਗੀਆਂ ਤੇ ਉਹ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੀਆਂ, ਛੱਡ ਕੇ ਆਉਂਦੀਆਂ। ਤੇ ਇਸ ਤੋਂ ਇਲਾਵਾ ਆਪਣੇ ਕੋਚ ਰੱਖੇ ਹੋਏ ਆ ਗੇਮਸ ਵਾਸਤੇ, ਡੇਲੀ ਗਰਾਊਂਡ 'ਚ ਉਹਨਾਂ ਨੂੰ ਲੈ ਕੇ ਜਾਣਾ ਤੇ ਗੁਰਦੁਆਰਾ ਸਾਹਿਬ 'ਚ ਜਾਂ ਹੋਰ ਧਾਰਮਿਕ ਐਕਟੀਵਿਟੀਜ਼ 'ਚ ਇਨਵੋਲਵ ਕਰਨਾ, ਉਹਨਾਂ ਨੂੰ ਕੀਰਤਨ ਸਿਖਾਉਣਾ, ਉਹਨਾਂ ਨੂੰ ਚੰਗੇ ਐਟੀਕੇਟ ਸਿਖਾਉਣਾ, ਗੁਰਬਾਣੀ ਦੇ ਨਾਲ ਜੋੜਨਾ ਕਿ ਜਿਸ ਜਿਸ ਕਾਰਨ ਕਰਕੇ ਇਹ ਸੰਸਥਾ ਦੀ ਹੋਂਦ ਹੋਈ ਹੈ।
ਟੋਟਲੀ ਸੋਸ਼ਲ ਜਿਹੜਾ ਕੰਮ ਹੈ।
ਹਾਂਜੀ, ਤਾਂ ਕਿ ਉਹਨਾਂ ਦੇ ਵਿੱਚ ਇੱਕ ਇਨਸਾਨ ਵਾਲੀ ਕੈਟਾਗਰੀ ਭਰੀ ਜਾਵੇ, ਉਹ ਲੱਗਣ ਇਨਸਾਨ। ਕਿਉਂਕਿ ਅੱਜ ਕਾਫੀ ਜਗ੍ਹਾ ਜਦ ਆਪਾਂ ਦੇਖਦੇ ਹਾਂ ਕਿਸੇ ਨੇ ਕਿਸੇ ਦਾ ਕਤਲ ਕਰ ਦਿੱਤਾ, ਉਹ ਜਾਨਵਰਾਂ ਤੋਂ ਉੱਪਰ ਵਾਲਾ ਤਾਂ ਕੁਝ ਨਹੀਂ ਕਹਿ ਸਕਦੇ। ਹਾਲਾਂਕਿ ਜਾਨਵਰ ਵੀ ਸਿਆਣੇ ਹੈਗੇ ਆ, ਆਪਣੇ ਬੱਚਿਆਂ ਨੂੰ ਕੇਅਰ ਦਿੰਦੇ ਆ ਸਾਰਾ ਕੁਝ, ਲੇਕਿਨ ਅੱਜ ਇਨਸਾਨ ਨੇ ਇੰਨਾ ਕੁ ਉਹ ਕਰ ਦਿੱਤਾ ਕਿ ਆਪਣੇ ਆਪਣਿਆਂ ਨੂੰ ਹੀ ਬਾਹਰ ਕੱਢੀ ਜਾਂਦਾ, ਜਾਂ ਪੈਸੇ ਪਿੱਛੇ ਆਪਣੇ ਆਪਣੇ ਹੈਗੇ ਆ, ਉੱਦਾਂ ਨਹੀਂ। ਜ਼ਮੀਨਾਂ ਪਿੱਛੇ ਤਾਂ ਆਪਣੇ ਆਪਣੇ ਲੱਗਦੇ ਆ, ਬਟ ਜੇ ਕਹੀਏ ਕਿ ਸੰਭਾਲਣ ਵੇਲੇ ਉਹ ਆਪਣੇ ਨਹੀਂ ਦਿਖਦੇ ਉਹਨਾਂ ਨੂੰ।
ਜੀ ਜੀ, ਬਹੁਤ ਧੰਨਵਾਦ ਤੁਹਾਡਾ। ਔਰ ਜਿਸ ਤਰ੍ਹਾਂ ਇਸ ਪਰਿਵਾਰ ਦੇ ਵਿੱਚ ਇਹ ਬੱਚੇ ਕਿਤੇ ਨਾ ਕਿਤੇ ਇਹ ਵੀ ਜਿਹੜਾ ਉਹੀ ਜ਼ਿੰਦਗੀ ਜਿਉਣ ਦਾ ਅਧਿਕਾਰ ਰੱਖਦੇ ਨੇ ਜੋ ਆਮ ਬੱਚਾ ਆਪਣੀ ਫੈਮਿਲੀ ਦੇ ਵਿੱਚ ਜਿਉਂਦਾ, ਔਰ ਇੱਥੇ ਵੀ ਇੱਕ ਫੈਮਿਲੀ ਦੀ ਤਰ੍ਹਾਂ ਇਹ ਰਹਿ ਰਹੇ ਨੇ। ਫਿਰ ਕਿਸ ਤਰ੍ਹਾਂ ਉਹਨਾਂ ਦੀ ਸਾਂਭ ਸੰਭਾਲ ਹੁੰਦੀ ਹੈ, ਸਕੂਲ ਜਾਂਦੇ ਨੇ, ਪੂਰਾ ਇੱਕ ਉਹ ਮਾਹੌਲ ਸੁਸਾਇਟੀ ਵਾਲਾ ਇਹ ਜਿਹੜਾ ਇਹ ਵੀ ਇੱਕ ਘਰ ਦੇ ਤੌਰ ਤੇ ਇਹ ਸੰਸਥਾ ਜਿਹੜੀ ਦੇ ਰਹੀ ਹੈ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।